ਪ੍ਰਬੰਧਕ ਕਮੇਟੀ ਦਾ ਇਹ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸਹਿਬਜ਼ਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾਂ ਯੋਧਿਆਂ ਸੂਰਬੇਰਾ ਦੇ ਰੋਲਾ ਸੂਰਤ ਪਾਤਨਾਰਾਹੀ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਹੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਤਾਰ ਵੀ ਬਹੁਤ ਹੈ ਇਹ ਮਤੇਆਂ ਤੋਂ ਅੱਗੇ ਵਧਿਆ ਜਾ ਸਕਦਾ ਪਿਛੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਤੇ ਵਿਚਾਰ ਲਾਇਆ ਗਿਆ ਉੱਤੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦੇ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨਮੈਂਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਭਿਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕੱਤਰਤਾ ਹੋਊਗੀ ਫਿਰ ਵਿਚਾਰ ਲੈ ਜਾਣਗੇ ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪ ਲੈ ਆਵਾਂਗੇ ਸਤ ਜਿਹੜੀ ਅਗਲੀ ਮੀਟਿੰਗ ਹੋਏਗੀ ਪਾਰਕਿੰਗਸ ਬਣਾਣ ਦੀ ਮੀਟਿੰਗ ਹੋਏਗੀ ਨਾ ਫਿਰ ਕੋਈ ਵਿਵਾਨਨਾਂ ਨਾਲ ਕਿਸੇ ਹੋਰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਜਿੱਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਹੈ ਉਸ ਤੋਂ ਬਾਅਦ ਫਿਰ ਇੱਕ ਕਤਰਤਾਪਾ ਕਰਾਂਗੇ ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਸਰ ਜਿੰਨੀ ਦੇਰ ਤੱਕ ਕੋਈ ਤੁਹਾਡੇ ਵੱਲੋਂ ਜਾਂ ਕੋਈ ਕਮੇਟੀ ਦਾ ਕੋਈ ਬੈਠਣਾ ਨਹੀਂ ਹੁੰਦਾ ਕੀ ਉਹਨੇ ਇੱਕ ਤੱਕ ਵੀ ਇਹ ਲਾਅ ਵੇਜ ਜਾਰੀ ਕਰੋਗੇ ਤੇ ਕੋਈ ਅਜੀਬ ਫਿਲਮ ਨਹੀਂ ਬਣਾਣੀ ਚਾਹੀਦੀ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਠੋਸ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਤੱਕ ਘਟੋ ਘਟ ਸਿੱਖਾਂ ਦੀ ਨੁਮਾਇੰਦਗੀ ਜਮਾਦਾਨੋਂ ਜਿਹੜੇ ਮਤੇ ਪਾਏ ਹੋਏ ਨੇ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਉਹਦੀ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼ਰੂਮਣੀ ਗੁਰਦੁਆਰਾ ਪਰਮੰਦਰ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈਆਂ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ ਘਰੋਂ ਨਾ ਤਿਆਦਾ ਮੁੱਦਾ ਵਾ ਨਸ਼ੇ ਦਾ ਮੁੱਦਾ ਵਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ ਜਿਹੜਾ ਉਹ ਕਿਸੇ ਨਾਟਕ ਚਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ ਉਥੇ ਬਨੌਟੀ ਲਾਵਾ ਫਿਰੇ ਦਿਖਾਇਆ ਜਾਂਦੇ ਕਈ ਵਾਰ ਨਹੀਂ ਕਈਆਂ ਨੇ ਪਿੱਛੇ ਜੇ ਨਕਲੀ ਸੈਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ ਠੀਕ ਆ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਆ ਅਗਲੀਆਂ ਇਕਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਸਰ ਸਰ ਲੱਗਦਾ ਜੇ ਮर्यादा ਦੇ ਦਾਇਰੇ ਜਾਂ ਨੀਮਾ ਦੇ ਦਾਇਰੇ 'ਚ ਰਹੇ ਕਿ ਕੋਈ ਬਣਾਈਆ ਜਾਂ ਤੇ ਇੱਕ ਪ੍ਰਚਾਰ ਦਾ ذریعے ਬਣ ਸਕਦੇ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਆ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰ ਰਾਹੀਂ ਫੈਲਦੀ ਆ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਹੁੰਦਾ ਵਧੀਆ ਹੁੰਦਾ ਉਹ ਸਮਾਜ ਵਿੱਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਹੈ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਏ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇੱਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਕਿ ਜਿੰਨੇ ਭਾਈ ਰਹਿਣਾਵਾਂ ਨੂੰ ਬਿਸਤਰਾ ਮਿਲੋ ਜਿੰਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਰਾਹੀਂ ਇਹ ਇੱਕ ਨਵਾਂ ਬਿਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਇਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਈ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਾਹੀਂ ਵਿਹਾਰ ਰਾਹੀਂ ਪ੍ਰਚਾਰ ਰਾਹੀਂ ਉੱਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24 7 3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਹੈ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਹਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸਹਿਬਜ਼ਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾ ਯੋਧਿਆਂ ਸੂਰਬੇਰਾ ਦੇ ਰੋਲਾ ਸੂਰਤ ਪਾਤਨਾਰਾਹੀਂ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ। ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਥਾਰ ਵੀ ਬਹੁਤ ਹੈ ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ ਪਿਛੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਾਏਗਾ ਉੱਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦਾ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕਮਨ ਨੇ ਜਾਂ ਸਾਡੀਆਂ ਨਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ। ਵੀ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕੱਤਰਤਾ ਆਉਗੀ। ਫਿਰ ਵਿਚਾਰ ਲੈ ਜਾਣਗੇ। ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ। ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ। ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਆਵਾਂਗੇ। ਸਿੰਘ ਸਾਹਿਬ ਜਿਹੜੀ ਅਗਲੀ ਮੀਟਿੰਗ ਹੋਏਗੀ ਪਾਰਕਿੰਗਸ ਬਣਾ ਲੈ ਮੀਟਿੰਗ ਹੋਏਗੀ ਨਾ ਫਿਰ ਕੋਈ ਵਿਜਵਾਨਾਂ ਨਾਲ ਕਿਸੇ ਹੋਰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਕਿਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ। ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਹੈ ਉਤੋਂ ਬਾਅਦ ਫਿਰ ਇੱਕ ਕਤਰ ਉੱਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦਵਾਰਾ ਦਾ ਵਿਸਥਾਰ ਵੀ ਬਹੁਤ ਹੀ ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ ਇਸੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਾਏ ਗਏ ਉਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦਾ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਵੀ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤਰਤਾ ਹੋਊਗੀ ਫਿਰ ਵਿਚਾਰ ਲੈ ਜਾਣਗੇ ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਜਿੱਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਹੈ ਉਤੋਂ ਬਾਅਦ ਫਿਰ ਇੱਕ ਕਤਰਤਾਪਾ ਕਰਾਂਗੇ ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਸਰ ਜਿੰਨੀ ਦੇਰ ਤੱਕ ਕੋਈ ਤੁਹਾਡੇ ਵੱਲੋਂ ਜਾਂ ਕੋਈ ਕਮੇਟੀ ਦਾ ਗਠਨ ਕੀਤਾ ਇਹਨੋਂ ਤੱਕ ਕੋਈ ਥੋਸ ਫੈਸਲਾ ਨਹੀਂ ਲੈਂਦਾ ਕੀ ਉਹਨਾਂ ਦੇ ਇੱਕ ਤੱਕ ਪੂਰੀ ਇਹ ਲਾ ਵੇਜ ਜਾਰੀ ਕਰੋਗੇ ਕਿ ਕੋਈ ਅਜਿਹੀ ਫਿਲਮ ਨਹੀਂ ਬਣਾਈ ਚੈਗੀ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਥੋਸ ਫੈਸਲਾ ਨਹੀਂ ਆਉਂਦਾ ਉਹਨਾਂ ਚਿਰ ਤੱਕ ਘਟੋ ਘਟ ਸਿੱਖਾਂ ਦੀ ਨੁਮਾਇੰਦਾਂ ਜਮਾਦਰੋਂ ਜਿਹੜੇ ਮਤੇ ਪਾਏ ਹੋਏ ਨੇ ਉਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਉਹਦੀ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦੁਆਰਾ ਪਰਮੰਦਰ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈ ਆ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ। ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ। ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ, ਭ੍ਰੂਣ ਹਤਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ ਜਿਹੜਾ ਉਹ ਕਿਸੇ ਨਾਟਕ ਚਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ ਉਥੇ ਬਨੌਟੀ ਲਾਵਾ ਫਿਰੇ ਦਿਖਾਇਆ ਜਾਂਦੇ ਕਈ ਵਾਰ ਨਹੀਂ ਕਈਆਂ ਨੇ ਪਿੱਛੇ ਜੇ ਨਕਲੀ ਸੈਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਆ ਠੀਕ ਆ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਅਗਲੀਆਂ ਇਕਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਅਦ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਸਰ ਸਰ ਲੱਗਦਾ ਜੀ ਪਰਿਆਦਾ ਦੇ ਦਾਇਰੇ ਜਾਂ ਨੀਮਾ ਦੇ ਦਾਇਰੇ ਚ ਰਹਿ ਕੇ ਕੋਈ ਬਣਾਈਆ ਜਾਂ ਤੇ ਇੱਕ ਪ੍ਰਚਾਰ ਦਾ ਜਰੀਏ ਬਣ ਸਕਦੇ ਸਨ ਲੋਕਾਂ ਦੇ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਆ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰ ਰਾਹੀਂ ਫੈਲਦੀ ਆ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾਂ ਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਹੈ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇੱਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫੇਰ ਉਥੇ ਹੋਇਆ ਕਿ ਜਿਨਨੇ ਭਾਈ ਰਹਿਣਾਵਾਂ ਨੂੰ ਬਿਸਤਰਾ ਮਿਲੋ ਜਿਨਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਰਾਹੀਂ ਇਹ ਇੱਕ ਨਵਾਂ ਵਰਤਾਰਾ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਏਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਈ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਹੀਂ ਵਿਹਾਰ ਰਹੀਂ ਪ੍ਰਚਾਰ ਰਹੀਂ ਤੇ ਉੱਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਹੈ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸਾਬਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾ ਜਰਨੈਲਾ ਯੋਧਿਆਂ ਸੂਰ ਬੇਰਾ ਦੇ ਰੋਲਾ ਸੂਰਤ ਪਾਤਨਾਰਾਹੀਂ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਹੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਰਾਹੀਂ ਪੰਜਾਬੀ ਫਿਲਮ ਨਾਨਕ ਸ਼ਾਹ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਆ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈ ਗਿਆ ਇਹ ਮੈਂ ਦੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਤਾਰ ਵੀ ਬਹੁਤ ਹੈ ਇਹ ਮਤੇਆਂ ਤੋਂ ਅੱਗੇ ਵਧਿਆ ਜਾ ਸਕਦਾ ਪਿਛੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਤੇ ਵਿਚਾਰ ਲਾਇਆ ਗਿਆ ਉਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦੇ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤ੍ਰਤਾ ਹੋਊਗੀ ਫਿਰ ਵਿਚਾਰ ਲੈ ਜਾਣਗੇ ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਜਿੱਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਉਤੋਂ ਬਾਅਦ ਫਿਰ ਇੱਕ ਕਤਰਤਾਪਾ ਕਰਾਂਗੇ ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਸਰ ਜਿੰਨੀ ਦੇ ਤੱਕ ਕੋਈ ਤੁਹਾਡੇ ਵੱਲੋਂ ਜਾਂ ਜਿਹੜੀ ਕਮੇਟੀ ਦਾ ਬੈਠਕ ਕੀਤਾ ਇਹਨੋਂ ਤੱਕ ਕੋਈ ਥੋਸ ਫੈਸਲਾ ਨਹੀਂ ਹੁੰਦਾ ਕੀ ਉਹਨੇ ਦੇ ਤੱਕ ਤੁਸੀਂ ਇਹ ਲਾਹ ਵੇਜ ਜਾਰੀ ਕਰੋਗੇ ਕਿ ਕੋਈ ਜੇਹੀ ਤਰ੍ਹਾਂ ਨਹੀਂ ਕਰ ਦਿੱਤੀ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਥੋਸ ਫੈਸਲਾ ਨਹੀਂ ਆਉਂਦਾ ਉਹਨਾਂ ਚਿਰ ਤੱਕ ਘਟੋ ਘਟ ਸਿੱਖਾਂ ਦੀ ਨੁਮਾਇੰਦਗੀ ਜਮਾਤ ਹਲੋਂ ਜਿਹੜੇ ਮਤੇ ਪਾਏ ਹੋਏ ਨੇ ਉਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਉਹਦੇ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈ ਆ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ। ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ। ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ, ਘ੍ਰੂਣ ਹਤਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਪਈ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇੱਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਇਹੋ ਜਿਹੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ ਜਿਹੜਾ ਉਹ ਕਿਸੇ ਨਾਟਕ ਚਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ ਉਥੇ ਬਨੌਟੀ ਲਾਵਾ ਫਿਰੇ ਦਿਖਾਇਆ ਜਾਂਦੇ ਕਈ ਵਾਰ ਨਹੀਂ ਕਈਆਂ ਨੇ ਪਿੱਛੇ ਜੇ ਨਗਲੀ ਸੈਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਅਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਆ ਠੀਕ ਆ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਆ ਅਗਲੀਆਂ ਇਕਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਆਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਅਦ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਸਰ ਸਿਰ ਸਾਹਿਬ ਲੱਗਦਾ ਜ ਤਰੀਅਤਾ ਦੇ ਦਾਇਰੇ ਜਾਂ ਨੀਮਾ ਦੇ ਦਾਇਰੇ ਚ ਰਹਿ ਕੇ ਕੋਈ ਦਰਾਈਆ ਜਾਂ ਤੇ ਇੱਕ ਪ੍ਰਚਾਰ ਦਾ ਜਰੀਆ ਬਣ ਸਕਦੇ ਹੋ ਲੋਕਾਂ ਦੇ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਆ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰ ਰਾਹੀਂ ਫੈਲਦੀ ਆ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾਂ ਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇੱਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫੇਰੋtheta ਹੋਇਆ ਕਿ ਜਿਨਨੇ ਭਾਈ ਰਹਿਣਾ ਮੰਨੂ ਬਿਸਤਰਾ ਮਿਲੋ ਜਿਨਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਰਾਹੀਂ ਇਹ ਇੱਕ ਨਵਾਂ ਵਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਇਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਈ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਹੀਂ ਵਿਹਾਰ ਰਹੀਂ ਪ੍ਰਚਾਰ ਰਹੀਂ ਤੇ ਸਾਖੀਆਂ ਰਹੀਂ ਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸੈਭਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾ ਜਰਨੈਲਾ ਯੋਧਿਆਂ ਸੂਰ ਬੇਰਾ ਦੇ ਰੋਲਾ ਸੂਰਤ ਪਾਤਨਾਰਾਹੀ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕ ਸ਼ਾਹ ਫਕੀਰ ਤੁਰੰਤ ਬਿਆਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਈਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਤਾਰ ਵੀ ਬਹੁਤ ਹੈ ਇਹ ਮਤੇਆਂ ਤੋਂ ਅੱਗੇ ਵਧਿਆ ਜਾ ਸਕਦਾ ਇਸੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਤੇ ਵਿਚਾਰ ਲਾਇਆ ਗਿਆ ਉਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦੇ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨਮੈਂਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਵੀ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾਵਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤਰਤਾ ਆਊਗੀ ਫਿਰ ਵਿਚਾਰ ਲੈ ਜਾਣਗੇ ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਕਿਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਹੈ ਉਤੋਂ ਬਾਅਦ ਫਿਰ ਇੱਕ ਕਤਰਤਾਪਾ ਕਰਾਂਗੇ ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਸਰ ਜਿੰਨੀ ਦੇਰ ਤੱਕ ਕੋਈ ਤੁਹਾਡੇ ਵੱਲੋਂ ਜਾਂ ਜਿਹੜੀ ਕਮੇਟੀ ਦੇ ਬੈਠੂ ਕੀਤਾ ਇਹਨੋਂ ਤੱਕ ਕੋਈ ਫੈਸਲਾ ਨਹੀਂ ਆਉਂਦਾ ਕੀ ਉਹਨੇ ਦੇਰ ਤੱਕ ਇਹ ਇਲਾਜ ਵੇਜ ਜਾਰੀ ਕਰੋਗੇ ਕਿ ਕੋਈ ਅਜਿਹੀ ਫਿਲਮ ਨਹੀਂ ਬਣਾਈ ਚਾਹੀਦੀ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਠੋਸ ਫੈਸਲਾ ਨਹੀਂ ਆਉਂਦਾ ਉਹਨਾਂ ਦੇ ਤੱਕ ਘਟੋ ਘਟ ਸਿੱਖਾਂ ਦੀ ਨੁਮਾਇੰਦਗੀ ਮਾਦਦ ਨਾਲੋਂ ਜਿਹੜੇ ਮਤੇ ਪਾਏ ਹੋਏ ਨੇ ਉਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਉਹਦੀ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦਵਾਰਾ ਪਰਮੰਦਰ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈ ਆ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ। ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ। ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ, ਘ੍ਰੂਣ ਅਤਿਆ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਐਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ ਜਿਹੜਾ ਉਹ ਕਿਸੇ ਨਾਟਕ ਚ ਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਗੁਰੂ ਆ ਉਥੇ ਬਨੌਟੀ ਲਾਵਾ ਫਿਰੇ ਦਿਖਾਇਆ ਜਾਂਦੇ ਕਈ ਵਾਰੀ ਕਈਆਂ ਨੇ ਪਿੱਛੇ ਜੇ ਨਕਲੀ ਸੈਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਆ ਠੀਕ ਆ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਅਗਲੀਆਂ ਕੱਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਸਰ ਸਰ ਲੱਗਦਾ ਜੀ ਵਿਆਦਾ ਦੇ ਦਾਇਰੇ ਜਾਂ ਨੀਮਾ ਦੇ ਦਾਇਰੇ ਚ ਰਹਿ ਕੇ ਕੋਈ ਬਲਾਈਆਂ ਜਾਂ ਤੇ ਇੱਕ ਪ੍ਰਚਾਰ ਦਾ ਜਰੀਆ ਬਣ ਸਕਦੇ ਸਨ ਲੋਕਾਂ ਦਾ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਹੈ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰ ਰਾਹੀਂ ਫੈਲਦੀ ਹੈ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਹੁੰਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਹੈ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇੱਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫੇਰ ਉਹtheta ਹੋਇਆ ਕਿ ਜਿਨਨੇ ਭਾਈ ਰਹਿਣਾਵਾਂ ਨੂੰ ਬਿਸਤਰਾ ਮਿਲੋ ਜਿਨਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਹੀ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਹੀਂ ਸਾਡੇ ਵਿਹਾਰ ਰਹੀਂ ਜਾਂ ਸਾਖੀਆਂ ਦੇ ਰਹੀਂ ਇਹ ਇੱਕ ਨਵਾਂ ਬਿਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਐਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਈ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਹੀਂ ਵਿਹਾਰ ਰਹੀਂ ਪ੍ਰਚਾਰ ਰਹੀਂ ਤੇ ਸਾਖੀਆਂ ਰਹੀਂ ਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐਜੀਪੀਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਹੈ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸਹਿਬਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾ ਯੋਧਿਆਂ ਸੂਰਬੇਰਾ ਦੇ ਰੋਲਾ ਸੂਰਤ ਪਾਤਨਾਰਾਹੀਂ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪਰਵਾਨਗੀ ਜਿਹੜੀ ਹੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਈ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਆ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਤਾਰ ਵੀ ਬਹੁਤ ਹੈ ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ ਇਸੇ ਨਹੀਂ ਜਾ ਆਏ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਤੇ ਵਿਚਾਰ ਲਾਇਆ ਗਿਆ ਉਤੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦਾ ਪਰਿਵਾਰ ਸ਼ਹੀਦ ਇਹਦੇ ਉਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਵੀ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤਰਤਾ ਹੋਊਗੀ ਫਿਰ ਵਿਚਾਰ ਲੈ ਜਾਣਗੇ ਹੋਰ ਨਵੇਂ